ਇੱਕ ਨੌਜਵਾਨ punjab ਦਾ ਮਨਵਿੰਦਰ ਸਿੰਘ, ਜਿਹਨੇ U P S C ਦੇ ਐਗਜ਼ਾਮੀਨੇਸ਼ਨ ਲਈ ਮਦਦ ਚਾਹੀਦੀ ਸੀਗੀ ਤੇ ਸਬਰ ਫਾਊਂਡੇਸ਼ਨ, ਭਾਈ ਜਸਪ੍ਰੀਤ ਸਿੰਘ ਜਲੰਧਰ ਤੇ Khalsa Aid ਕਾਫੀ ਨੌਜਵਾਨ ਸਪੋਰਟ ਕਰ ਰਹੇ ਆ ਵੀ ਆਪਣੀ ਪੜ੍ਹਾਈ ਲਿਖਾਈ ਕਰਕੇ ਵੱਡੀਆਂ ਵੱਡੀਆਂ ਜੋਬਾਂ ਕਰਨ। ਇਹਨਾਂ ਇਹਨਾਂ ਦੀ ਤਰੱਕੀ ਦੇਖੋ ਕਿੰਨੀ ਤਰੱਕੀ ਕੀਤੀ ਆ। ਇਹਨਾਂ ਐਗਜ਼ਾਮ ਦਿੱਤਾ ਸੀ, punjab ਕਾਂਸਟੇਬਲ ਬਣਦਾ ਜਿੱਦਾਂ ਭਈ ਇੱਕ ਪੇਪਰ ਦੇਣਾ ਪੈਂਦਾ, ਤਿੰਨ ਕੁ ਲੱਖ ਬੱਚੇ ਉੱਥੇ ਅਪਲਾਈ ਕਰਦੇ ਇੰਨਾ ਕੁ ਤਕਰੀਬਨ, ਤੇ ਉਹਨਾਂ ਤਿੰਨ ਲੱਖ ਚੋਂ ਤੇਰ ਤੇਰ੍ਹਵਾਂ ਆਇਆ, ਤੇਰ੍ਹਵੇਂ ਨੰਬਰ ਤੇ। ਮਨਵਿੰਦਰ ਸਿੰਘ ਹੁਣੀ, ਤੁਸੀਂ ਮੇਰੇ ਖਿਆਲ Khalsa Aid ਨਾਲ ਜਿਹੜੇ U P S C ਦੇ ਐਗਜ਼ਾਮ ਜਿਹੜੇ ਪਈ ਕਾਫੀ ਹਾਈ ਲੈਵਲ ਤੇ ਐਗਜ਼ਾਮ ਹੁੰਦੇ, ਤੁਹਾਡੀ ਆਪਣੀ ਪਈ ਤੁਹਾਡਾ ਫਿਊਚਰ ਚੰਗਾ ਹੋ ਜਾਵੇ, ਉਹਨਾਂ ਵੀ ਜੁਆਇਨ ਕੀਤਾ ਸਾਡੇ ਨਾਲ ਨਾ।
ਹਾਂਜੀ ਹਾਂਜੀ ਸਰ, ਮੈਂ ਫੈਬ ਜਨ ਫੈਬ ਚ ਕਰ ਲਿਆ ਸੀਗਾ ਦੋ ਹਜ਼ਾਰ ਚੌਵੀ ਚ।
ਕਿੱਦਾਂ ਤੁਸੀਂ ਇੱਧਰ ਆਏ ਆ, ਪੜ੍ਹਾਈ ਲਿਖਾਈ ਦਾ ਵੀ ਪੜ੍ਹਾਈ ਲਿਖਾਈ ਦਾ ਜੇ ਤੁਸੀਂ ਆਪ ਤੁਹਾਨੂੰ ਫੰਡ ਕਰਨਾ ਪੈਂਦਾ, ਆਪ ਪੈਸੇ ਦੇਣੇ ਪੈਂਦੇ, ਕਿੱਦਾਂ ਔਖਾ ਹੋਣਾ ਸੀਗਾ?
ਹਾਂਜੀ ਹਾਂਜੀ ਸਰ। ਸਰ ਐਕਚੁਅਲੀ ਮਤਲਬ ਜਿਵੇਂ ਵੀ ਪੇਰੈਂਟਸ ਸਾਡੇ ਮੇਰੇ ਫਾਰਮਰ ਹੀ ਸੀਗੇ, ਮਤਲਬ ਕੁਛ ਜ਼ਿਆਦਾ ਦਾ ਖਾਸ ਨਹੀਂ ਸੀਗਾ। ਤੇ ਪਰ ਉਸ ਤੋਂ ਬਾਅਦ ਸਰ ਜਿਵੇਂ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਇਸ ਇੱਧਰ ਆਇਆ, ਇਸ ਲਾਈਨ 'ਚ ਆਇਆ ਗੌਰਮੈਂਟ ਜੋਬ ਦੀ 'ਚ। ਤਾਂ ਮੈਂ ਪਹਿਲਾਂ ਇੱਥੇ ਆਫਲਾਈਨ ਵੀ ਇੱਕ ਦੋ ਜਗ੍ਹਾ ਤੋਂ ਕਿਉਂਕਿ ਟਰਾਈ ਕੀਤਾ ਸੀਗਾ, Khalsa Aid ਦਾ ਮੈਨੂੰ ਥੋੜ੍ਹਾ ਲੇਟ ਪਤਾ ਲੱਗਿਆ।
ਹਾਂਜੀ।
ਤਾਂ ਸਰ ਉਦੋਂ ਮਤਲਬ ਛੇ ਕੁ ਮਹੀਨਿਆਂ ਤਿੰਨ ਕੁ ਮੰਥ ਦਾ ਹੁੰਦਾ ਸੀ ਬਾਰਾਂ ਤੇਰਾਂ ਹਜ਼ਾਰ ਨੋਰਮਲ ਐਗਜ਼ਾਮ, ਜਿਵੇਂ ਆਪਣੇ ਪੀ ਟ੍ਰਿਪਲ ਐਸ ਬੀ ਹੋ ਗਏ, ਕਾਂਸਟੇਬਲ ਵਗੈਰਾ ਦੇ ਹੋ ਗਏ। ਫਰਦਰ ਸਰ ਜੇ ਆਪਾਂ U P S C P C S ਵਗੈਰਾ ਲਈ ਕਰਦੇ ਸੀ, ਉਹ ਵਨ ਈਅਰ ਦਾ ਕੋਰਸ ਹੁੰਦਾ ਸੀ ਉਹਨਾਂ ਦਾ, ਮਤਲਬ ਇੱਕ ਲੱਖ ਤੋਂ ਲੈ ਕੇ ਦੋ ਤਿੰਨ ਲੱਖ ਤੱਕ ਦਾ ਉਹਨਾਂ ਦਾ ਫਾਊਂਡੇਸ਼ਨ ਕੋਰਸ ਹੁੰਦਾ ਸੀ। ਮੈਂ ਦੋ ਹਜ਼ਾਰ ਚੌਵੀ 'ਚ ਸਰ ਮਤਲਬ ਜਦੋਂ ਸਰ ਨਾਲ ਜੁ- ਜੁੜਿਆ ਤਾਂ ਉਹਨਾਂ ਨੇ ਮਤਲਬ ਕਾਫੀ ਗਾਈਡ ਕੀਤਾ ਮੈਨੂੰ ਸਰ। ਮਤਲਬ ਸਿਰਫ ਇਹ ਨਹੀਂ ਕਹਿੰਦਾ ਗਾ ਮੈਂ ਵੀ U P S C P C S ਲਈ ਉਹਨਾਂ ਨੇ ਫੋਰਸ ਕੀਤਾ ਵੀ ਤੁਸੀਂ ਇਹੀ ਕਰੋ। ਮਤਲਬ ਉਹਨਾਂ ਨੇ ਸਾਨੂੰ ਗਾਈਡ ਵੀ ਕੀਤਾ ਸਰ ਨੇ ਵੀ ਤੁਸੀਂ ਨਾ ਪਹਿਲਾਂ ਪੌੜੀ ਦਰ ਪੌੜੀ ਅੱਗੇ ਜਾਓ, ਕੋਈ ਵੀ ਐਗਜ਼ਾਮ ਆਉਂਦਾ ਗੌਰਮੈਂਟ ਦਾ ਆਪਾਂ ਨੂੰ ਕਲੀਅਰ ਕਰਦੇ ਜਾਂਦੇ ਹਾਂ, ਅੱਗੇ ਆਪਾਂ ਆਪਦੀ ਤਿਆਰੀ ਕਰਦੇ ਜਾਵਾਂਗੇ।
ਤੁਹਾਡੇ ਵਰਗੇ ਨੌਜਵਾਨ ਆ punjab ਦੇ ਵਿੱਚ ਜਿਹਨੂੰ ਇੱਦਾਂ ਵੀ ਇੱਕ ਓਪਰਚੁਨਿਟੀ ਮਿਲਦੀ ਨੀ ਗੀ, ਭਈ ਤੁਹਾਡਾ ਕੀ ਖਿਆਲ ਹੈ ਭਈ ਹੋਰ ਵੀ ਜਥੇਬੰਦੀਆਂ ਆਪਣੇ punjab 'ਚ ਹੋਣੀਆਂ ਚਾਹੀਦੀਆਂ ਇਹਨਾਂ ਦੀ ਸਪੋਰਟ, ਜਿੱਦਾਂ ਸਬਰ ਫਾਊਂਡੇਸ਼ਨ ਆ, Khalsa Aid ਨਾਲ ਜੁੜੀ ਹੋਈ ਸਬਰ ਫਾਊਂਡੇਸ਼ਨ, ਹੋਰ ਵੀ ਜਥੇਬੰਦੀਆਂ ਨੇ ਇੱਦਾਂ ਆਪਣੇ ਨੌਜਵਾਨ ਦਾ ਹੱਥ ਫੜਨਾ ਚਾਹੀਦਾ ਫਿਰ ਉਹ ਵੀ ਆਪਣੀ ਤਰੱਕੀ ਕਰਨ। ਹਾਂਜੀ ਹਾਂਜੀ।
ਪਰ ਮੈਂ ਫਿਰ ਵੀ ਦੱਸਦਾ ਵੀ ਜੇ ਤੁਹਾਡੇ ਕੋਲ ਪੇ ਕਰਨ ਦੇ ਨਹੀਂ ਹੈ ਨਹੀਂਗੇ ਪੈਸੇ, ਤੁਸੀਂ ਇੱਕ ਵਾਰੀ ਸਬਰ ਫਾਊਂਡੇਸ਼ਨ ਕੋਲੇ ਤੁਸੀਂ, ਮੈਂ ਕੰਟੈਕਟ ਵਗੈਰਾ ਸ਼ੇਅਰ ਕਰਦਾ ਰਹਿੰਦਾ। ਬਾਕੀ ਸਰ ਮਤਲਬ ਇਹ ਚੀਜ਼ ਹੈਗੀ ਹੈ ਵੀ ਜਿੰਨੇ ਜ਼ਿਆਦਾ punjab ਦੇ ਬੱਚਿਆਂ ਨੂੰ ਇਹ ਓਪਰਚੁਨਿਟੀ ਮਿਲੂਗੀ ਕਿ ਉਹ ਗੌਰਮੈਂਟ ਜੌਬ ਜਾਂ ਗੌਰਮੈਂਟ ਨਾ ਸਹੀ ਆਪਦੇ ਆਪ ਨੂੰ ਥੋੜ੍ਹਾ ਜਿਹਾ ਪੁਸ਼ ਕਰਨ, ਆਪਦੀ ਨੌਲੇਜ ਨੂੰ ਥੋੜ੍ਹਾ ਵਧਾਉਣ, ਕੋਈ ਵੀ ਪ੍ਰਾਈਵੇਟ ਵੀ ਜੌਬ ਉਹ ਕਰ ਰਹੇ ਆ, ਭਾਵੇਂ punjab 'ਚ ਕਰ ਰਹੇ, ਬਾਹਰ ਜਾਣ ਨਾਲੋਂ ਬੈਟਰ ਓਪਰਚੁਨਿਟੀ ਹੈ ਸਰ।
ਅਸੀਂ ਬੜੇ ਖੁਸ਼ ਹਾਂ ਵੀ ਤੁਸੀਂ ਤਰੱਕੀ ਕੀਤੀ ਕਰ ਕਰੀ ਜਾਂਦੇ ਆ ਤੇ ਤੇ ਅਸੀਂ ਵੀ ਕਹਿੰਦੇ ਕਈ ਪਰਿਵਾਰ ਇੱਦਾਂ ਕਈ ਪਰਿਵਾਰ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਦਾ ਕੋਈ ਪ- ਪਰਿਵਾਰ ਜਿਹਨਾਂ ਪੜ੍ਹਿਆ ਲਿਖਿਆ ਨੀਗਾ, ਉਹ ਪਰਿਵਾਰ ਦੇ ਇੱਕ ਬੰਦਾ ਜਾਂ ਇੱਕ ਕੁ- ਕੁੜੀ ਜਾਂ ਮੁੰਡਾ ਜਿਹਦਾ ਹਾਈ ਲੈਵਲ ਤੇ ਪੜ੍ਹ ਜਾਣ ਤੇ ਅਫਸਰ ਬਣ ਜਾਣ, ਉਹ ਸਾਰਾ ਪਰਿਵਾਰ ਚੱਕ ਲੈਂਦੇ ਆ ਤੇ ਗਰੀਬੀ ਵੀ ਦੂਰ ਹੋ ਜਾਂਦੀ ਆ।
ਹਾਂ ਹਾਂਜੀ ਸਰ।
ਇਹਦਾ ਫਿਰ ਫਾਇਦਾ ਸਾਰਿਆਂ ਨੂੰ ਹੁੰਦਾ, punjab ਨੂੰ ਹੁੰਦਾ।
ਹਾਂ।
ਸਾਨੂੰ ਬੜੀ ਖੁਸ਼ੀ ਆ ਵੀ ਤੁਹਾਡੇ ਪਰਿਵਾਰ ਤੁਹਾਨੂੰ ਸਪੋਰਟ ਕਰਦੇ, ਇੱਕ ਦੂਜੇ ਨੂੰ ਸਪੋਰਟ ਕਰਦੇ। ਮੈਂ ਇਹ ਵੀ ਮੈਂ ਬਿਲਕੁਲ ਸਮਝਦਾ ਵੀ ਤੁਹਾਡੇ ਵਰਗੇ ਜਦੋਂ ਤਰੱਕੀ ਕਰਦੇ, ਤੁਸੀਂ ਦੂਜਿਆਂ ਦੀ ਮਦਦ ਜ਼ਰੂਰ ਕਰੋਗੇ। ਸੋ ਸਾਡੀ ਜਿਹੜੀ ਟੀਮ ਆ, ਅਸੀਂ ਵੀ ਧ- ਧੰਨਵਾਦੀ ਹਾਂ ਸਬਰ ਫਾਊਂਡੇਸ਼ਨ ਦੇ ਨਾਲ ਜੁੜੇ ਹੋ।
ਹਾਂਜੀ ਹਾਂਜੀ।
ਸਾਨੂੰ ਬੜੀ ਖੁਸ਼ੀ ਆ ਵੀ ਭਾਈ ਜਸਪ੍ਰੀਤ ਸਿੰਘ ਜਲੰਧਰ ਹੋਣੀ ਤੇ ਸਬਰ ਫਾਊਂਡੇਸ਼ਨ ਚੰਗਾ ਕੰਮ ਕਰ ਰਹੇ ਆ। ਉਹ ਤੁਹਾਡੇ ਪਿਆਰ ਨਾਲ, ਤੁਹਾਡੇ ਜਿਹੜੇ ਸਪੋਰਟ ਨਾਲ, khalsa aid ਨਾਲ ਤੇ ਸਬਰ ਫਾਊਂਡੇਸ਼ਨ ਸਪੋਰਟ ਕਰਦੇ, ਉਹਦੇ ਪਿਆਰ ਦੇ ਨਾਲ ਦੇਖੋ ਨੌਜਵਾਨ ਨੂੰ ਇੱਕ ਸਹਾਰਾ ਮਿਲਦਾ ਵੀ ਅਸੀਂ ਕੀ ਨਹੀਂ ਅਸੀਂ ਅਚੀਵ ਕਰ ਸਕਦੇ, ਕਿੱਥੇ ਨਹੀਂ ਅਸੀਂ ਪਹੁੰਚ ਸਕਦੇ। ਤੁਹਾਨੂੰ ਪਤਾ ਕਿ ਜ਼ਿੰਦਗੀ ਤੁਹਾਨੂੰ ਕਈ ਵਾਰੀ ਸੱਟ ਲੱਗਦੀ ਜਾਂ ਡਿੱਗਣਾ ਪੈਂਦਾ, ਕੋਈ ਮੁਸ਼ਕਲਾਂ ਆ ਜਾਂਦੀਆਂ, ਪਰ ਇੱਦਾਂ ਦੇ ਨੌ ਨੌਜਵਾਨ ਇਹ ਨਹੀਂ ਦੇਖਦੇ ਵੀ ਹੱਥ ਖੜੇ ਕਰ ਦਿੰਦੇ ਇੱਕਦਮ, ਘੜੀ ਘੜੀ ਖੜੇ ਹੋ ਕੇ ਮੁੜ ਮੁੜ ਕੇ ਫੇਰ ਕੋਸ਼ਿਸ਼ ਕਰਦੇ ਆ।